ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਵਿੱਚ ਸਭ ਤੋਂ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਹਾਨੂੰ ਸੂਟ ਮਾਰਕੀਟ ਦਾ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਤੁਸੀਂ ਪਹੁੰਚਣਾ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ, ਕਿਲੇ ਵਾਲੇ ਹਬੀਬ ਕਲੌਥ ਹਾਊਸ ਤੇ। ਆਜੋ ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਈਏ।
ਜੀ।
ਇਹ ਪ੍ਰਿੰਟ ਸੂਟ ਆ ਗਿਆ ਨਾ ਜੀ?
ਜੀ, ਪ੍ਰਿੰਟ ਸੂਟ ਆ ਗਿਆ ਵਾਲਾ।
ਲਓ ਜੀ, ਇਹ ਪ੍ਰਿੰਟ ਸੂਟ ਆ ਗਏ।
ਜੀ।
ਇਹਦਾ ਤੁਹਾਨੂੰ ਠੀਕ ਆ ਜੀ।
ਜਿੱਦਾਂ ਦੀ ਕਹੂੰਗਾ ਉੱਦਾਂ ਤੁਹਾਨੂੰ ਮਿਲੂਗੀ। ਇੱਕ ਤੋਂ ਇੱਕ ਡਿਜ਼ਾਈਨ।
ਓਕੇ, 180 ਰੁਪਏ ਦਾ ਤੁਹਾਨੂੰ ਆਹ ਪ੍ਰਿੰਟ ਸੂਟ ਮਿਲ ਜੂਗਾ ਜੀ।
ਜੀ। ਜੀ, ਸਾਹਮਣੇ ਹੈ।
ਲਓ ਵੀ, ਇਹ 'ਚ ਵੀ ਤੁਹਾਨੂੰ ਨਾ ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂਗੀ।
ਜੀ। ਇਹਦੇ ਵਿੱਚ ਕਲੈਕਸ਼ਨ ਬਹੁਤ ਜ਼ਿਆਦਾ ਸਾਡੇ ਕੋਲ।
ਇਹ ਸੂਟ ਓਕੇ, ਇਹ 250 ਦਾ।
ਇਹਦਾ 250।
ਲਓ ਜੀ, 400 ਰੁਪਏ ਦਾ ਸੂਟ, ਦੁਪੱਟਾ ਸੂਟ ਕਾਟਨ ਦਾ ਤੁਹਾਨੂੰ 400 ਰੁਪਏ ਦਾ ਮਿਲ ਜੂਗਾ।
ਦੁਪੱਟਾ ਸੂਟ ਕਾਟਨ,
ਕੱਪੜਾ ਆ ਗਿਆ ਜੀ।
ਦੁਪੱਟਾ ਸੂਟ ਕਾਟਨ ਕੈਮਰਿਕ ਰੁਪਈਆ।
ਓਕੇ ਓਕੇ, ਇਹ 550 ਦਾ। ਓਕੇ ਓਕੇ, ਲਓ ਜੀ, ਦੁਪੱਟਾ ਇਹ ਵੀ 550।
ਕੈਮਰਿਕ 550 ਰੁਪਈਆ।
ਲਓ ਜੀ, ਸਿਮਰ ਦਾ ਕੱਪੜਾ ਆ ਗਿਆ ਅੱਗੇ ਹੈ ਨਾ,
ਦੁਪੱਟਾ ਸੂਟ
ਸੂਟ ਦੁਪੱਟਾ ਆ ਗਿਆ।
ਸੂਟ ਦੁਪੱਟਾ। ਓਕੇ, ਲਓ ਵੀ ਆਹ 650 ਤੇ ਆਹ 750 ਆ ਗਿਆ ਦੁਪੱਟਾ ਹੈ।
ਆਹ 650, ਇਹ ਸੂਟ ਦੁਪੱਟਾ ਹੈ, ਆਰੀ ਵਰਕ,
750 ਰੁਪਈਆ।
ਓਕੇ, 750 ਨਾ ਸਾਰੇ ਤੁਹਾਨੂੰ।
750 ਰੇਂਜ।
Hand work
okay, ਇਹ ਹੈਂਡ ਵਰਕ ਵਾਲੇ ਆ ਗਏ, pure ਦੁਪੱਟਾ ਪਿਓਰ।
pure pure.
ਲਓ ਜੀ, 1000 ਰੁਪਏ ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਸੂਟ ਵੀ ਮਿਲ ਜੂ।